ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ ਤੇ ਸਭ ਨੂੰ ਤੰਦਰੁਸਤੀਆਂ ਬਖਸ਼ਣ। ਸਵਾਗਤ ਹੈ ਤੁਹਾਡਾ ਆਪਣੇ ਕਿਚਨ, ਪੰਜਾਬੀ ਕਿਚਨ ਵਿੱਚ। ਤੇ ਅੱਜ ਆਪਾਂ ਬਣਾਉਂਦੇ ਬੱਚਿਆਂ ਦੀ ਫਰਮਾਇਸ਼ ਦਹੀਂ ਭੱਲੇ। ਦੋਹਤੀਆਂ ਦੋਹਤੇ ਆਏ ਆ, ਭਤੀਜਾ ਆਇਆ ਹੋਇਆ, ਮੰਮਾ ਆਏ ਆ ਮੇਰੇ ਕੋਲੇ। ਤੇ ਪਹਿਲਾਂ ਆਪਾਂ ਨੇ ਦਾਲ ਲੈ ਲਈ ਸੀਗੀ। ਦਾਲ ਕੁਛ ਮੈਂ ਉੜਦ ਦੀ ਲੈ ਲਈ ਸੀ, ਕੁਛ ਮੈਂ ਧੋਮੀ ਮੂੰਗੀ ਲੈ ਲਈ ਸੀਗੀ। ਦੋ ਤਿੰਨ ਦਾਲਾਂ ਮੈਂ ਭਿਉਂ ਕੇ ਪਹਿਲਾਂ 2-3 ਘੰਟੇ ਰੱਖਤੀਆਂ ਸੀਗੀਆਂ। ਤੇ ਆਫਟਰ ਮੈਂ ਇਹਨਾਂ ਨੂੰ ਗ੍ਰਾਈਂਡ ਕਰਨ ਲੱਗੀ ਨੇ, ਵਿੱਚ 1 ਇੰਚ ਦਾ ਅਦਰਕ ਦਾ ਪੀਸ ਪਾ ਲਿਆ ਸੀ ਤੇ ਦੋ ਮੈਂ ਹਰੀਆਂ ਮਿਰਚਾਂ ਪਾਈਆਂ ਸੀ, ਕੱਟ ਕੇ ਨਹੀਂ ਪਾਈਆਂ ਗੀਆਂ। ਤੇ ਨਾਲ ਮੈਂ ਪਾ ਲਏ ਸੀ ਲਸਣ ਦੀਆਂ ਪੰਜ ਛੇ ਕਲੀਆਂ। ਤੇ ਇੱਧਰ ਆਪਾਂ ਨੇ ਇਹ ਗ੍ਰਾਈਂਡ ਕਰ ਲਿਆ। ਆਪਾਂ ਨੇ ਇਹਦੇ ਵਿੱਚ ਕੋਈ ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਪਾਇਆ, because ਕਿਉਂਕਿ ਬੱਚਿਆਂ ਨੂੰ ਖਾਣ ਨੂੰ ਦੇਣਾ। ਇਹਦੇ ਵਿੱਚ ਜਸਟ ਆਪਾਂ ਇੱਕ ਨਮਕ ਪਾਵਾਂਗੇ, ਜੀਰਾ ਤੇ ਜਵਾਇਨ ਪਾਈ ਸੀਗੀ ਥੋੜ੍ਹੀ ਜਿਹੀ, ਉਹ ਕਾਲੀ ਕਾਲੀ ਪਹਿਲਾਂ ਦਿਸਦੀ ਸੀਗੀ। ਤੇ ਇਹਨੂੰ ਆਪਾਂ ਨੇ ਫੈਂਟਣਾ, ਜਿੰਨਾ ਵੀ ਆਪਾਂ ਇਹਨੂੰ ਫੈਂਟਾਂਗੇ ਉਨਾ ਜ਼ਿਆਦਾ ਇਹ ਫਲਫੀ ਬਣੂਗਾ, ਠੀਕ ਹੈ। ਤੇ ਕਿਉਂਕਿ ਨਾ ਜੇ ਆਪਾਂ ਬੇਕਿੰਗ ਪਾਊਡਰ, ਸੋਡਾ ਕੁਛ ਯੂਸ ਕਰਦੇ ਹਾਂ ਨਾ, ਬੱਚਿਆਂ ਨੇ ਖਾਣੇ ਹੈਗੇ ਤੇ ਬੱਚੇ ਤੁਹਾਨੂੰ ਪਤਾ ਹੀ ਫਿਰ ਐਵੇਂ ਕੀ ਫਾਇਦਾ ਬੱਚਿਆਂ ਨੂੰ ਲੂਜ ਮੋਸ਼ਨ ਲੱਗ ਜਾਣ, ਇਹ ਹੋ ਜੇ, ਉਹ ਹੋ ਜੇ, ਕਿਉਂਕਿ ਆਪਾਂ ਫਲਫੀ ਨਹੀਂ ਉਹ ਜ਼ਿਆਦਾ ਆਪਾਂ ਉਹ ਨਹੀਂ ਕਰਨਾ ਗਾ। ਕੋਈ ਮੈਂ ਅਦਰ ਮਸਾਲੇ ਨਹੀਂ ਲਾਏ। ਉਹ ਕਹਿੰਦੇ ਨਾ ਤਾਂ ਸਾਨੂੰ ਵਿੱਚ ਕੱਟੇ ਹੋਏ ਪਿਆਜ਼ ਚਾਹੀਦੇ। ਅਗਰ ਤੁਸੀਂ ਵਿੱਚ ਕੱਟ ਕੇ ਪਿਆਜ਼ ਪਾਉਣੇ, ਉਹ ਵੀ ਪਾ ਸਕਦੇ ਆ, ਨਹੀਂ ਪਾਉਣੇ ਉਸ ਤੁਸੀਂ ਸਕਿਪ ਕਰ ਸਕਦੇ। ਮੈਂ ਨਹੀਂ ਪਾਏ, ਮੈਂ ਜਿਵੇਂ ਬੱਚਿਆਂ ਨੇ ਕਿਹਾ ਉਵੇਂ ਹੀ ਕੀਤਾ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, because ਤੁਹਾਡੀ ਮਦਦ ਦੀ ਸਾਰਿਆਂ ਨੂੰ ਲੋੜ ਆ। ਤੇ ਨਾਲ ਆਪਾਂ ਨੇ ਗ੍ਰੀਨ ਚਟਨੀ ਬਣਾਈ ਸੀਗੀ ਜਿਹੜੀ, ਉਹ ਵੀ ਸਿੰਪਲ ਬਣਾਈ ਸੀ, ਵਿੱਚ ਮਾੜਾ ਜਿਹਾ ਅਦਰਕ ਪਾ ਕੇ ਤੇ ਲਸਣ ਪਾ ਕੇ ਤੇ ਪੁਦੀਨਾ ਪਾ ਕੇ ਤੇ ਇੱਕ ਹਰੀ ਮਿਰਚ ਪਾਈ ਸੀ। ਤੇ ਇੱਧਰ ਆਪਾਂ ਦੇਖੋ ਤੁਸੀਂ, ਮੈਂ ਕੁਛ ਨਹੀਂ ਪਾਇਆ ਇਹਦੇ ਵਿੱਚ, ਕੋਈ ਵੀ ਅਦਰ ਚੀਜ਼ ਨਹੀਂ ਪਾਈ। ਤੁਸੀਂ ਵੀ ਟਰਾਈ ਕਰੋਗੇ ਤਾਂ ਕੁਛ ਨਾ ਪਾਇਓ, ਤੁਸੀਂ ਟਰਾਈ ਕਰਕੇ ਦੇਖਿਓ, ਠੀਕ ਹੈ। ਤੇ ਇਹ ਵਧੀਆ ਫਲਫੀ ਫਲਫੀ ਬਣ ਗਏ, ਜ਼ਿਆਦਾ ਵੱਡੇ ਨਹੀਂ ਬਣਾਏ ਮੈਂ, ਛੋਟੇ ਛੋਟੇ ਬਣਾਏ ਆ। ਤੇ ਇਹ ਬਹੁਤ ਵਧੀਆ, ਜੇ ਆਪਾਂ ਨੈਚੁਰਲੀ ਚੀਜ਼ ਨਾਲ ਬਣਾਵਾਂਗੇ, ਘਰੇ ਪਈਆਂ ਦਾਲਾਂ ਤੋਂ ਵੀ ਆਪਾਂ ਬਣਾ ਸਕਦੇ, ਸੂਜੀ ਦੇ ਵੀ ਬਣਾ ਸਕਦੇ ਹਾਂ, ਠੀਕ ਹੈ। ਸੂਜੀ ਨੂੰ ਆਪਾਂ ਥੋੜ੍ਹਾ ਚਿਰ ਪਹਿਲਾਂ ਭਿਉਂ ਕੇ ਰੱਖ ਕੇ ਤੇ ਫਿਰ ਆਪਾਂ ਨੇ ਉਹਨੂੰ ਮਾੜੀ ਜਿਹੀ ਗ੍ਰਾਈਂਡਰ ਨਾਲ ਗ੍ਰਾਈਂਡ ਕਰ ਲਓ, ਉਹਦੇ ਵੀ ਬਹੁਤ ਵਧੀਆ ਬਣਦੇ। ਉਰੜ ਦੀ ਦਾਲ ਥੋੜ੍ਹੀ ਜਿਹੀ ਪਈ ਸੀ, ਉਹ ਪਾਤੀ ਸੀ, ਮੂੰਗੀ, ਧੋਮੀ ਮੂੰਗੀ ਪਾਤੀ ਸੀ ਵਿੱਚ। ਨਾਲ ਮੈਂ ਉਹ ਮੇਰੇ ਕੋਲੇ ਵੀ ਸਾਬਤੇ ਮਾਂਹ ਪਏ ਸੀ, ਉਹਨਾਂ ਨੂੰ ਮੈਂ ਦਰੜ ਫਰੜ ਜਿਹਾ ਕਰਕੇ ਉਹ ਪਾਤੇ ਸੀ।
ਤੇ ਦੇਖੋ ਤੁਸੀਂ ਕਿੰਨੇ ਸੋਹਣੇ ਬਣਦੇ ਜਾਂਦੇ ਆ। ਜ਼ਿਆਦਾ ਵੱਡੇ ਨਹੀਂ ਬਣਾਏ ਕਿਉਂਕਿ ਬੱਚਿਆਂ ਨੇ ਖਾਣੇ, ਆਪਾਂ ਤਾਂ ਘਰੇ ਖਾਣੇ, ਆਪਾਂ ਕਿਹੜੇ ਉਹ ਹੈਗੇ। ਤੇ ਜਿਵੇਂ ਆਪਾਂ ਬਾਹਰੋਂ ਲਿਆਉਣੇ ਆ, ਆਪਾਂ ਨੂੰ ਨਹੀਂ ਪਤਾ ਉੱਥੇ ਮੱਖੀਆਂ ਬੈਠੀ ਜਾਂਦੀਆਂ ਹੈ ਨਾ, ਕੀ ਕੀ ਕੁਛ ਹੁੰਦਾ ਕੀ ਨਹੀਂ, ਹੱਥ ਵੀ ਚੰਗੀ ਤਰ੍ਹਾਂ ਵਾਸ਼ ਕਰਦੇ ਕਿ ਨਹੀਂ ਕਰਦੇ। ਤੇ ਇੱਧਰ ਆਪਾਂ ਘਰ ਵਿੱਚ ਚੀਜ਼ ਕੋਈ ਵੀ ਬਣਾਉਣੇ ਆ ਤਾਂ ਸ਼ੁੱਧ ਬਣਦੀ ਹੈ ਨਾ, ਤੇ ਨਾਲੇ ਆਪਾਂ ਨੂੰ ਪਤਾ ਹੁੰਦਾ ਆਪਾਂ ਆਪਣੇ ਹੱਥੀਂ ਬਣਾਈ ਹੈਗੀ। ਤੇ thank you so ਮੱਚ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਜਿਹੜੇ ਵੀਡੀਓ ਵਾਚ ਕਰਦੇ ਆ ਤੇ ਜਿਹੜੇ ਵੀਡੀਓ ਨੂੰ ਲਾਈਕ ਕਰਦੇ ਆ ਤੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਪੰਜ ਸੱਤ ਭੈਣਾਂ, ਵੀਰ ਦੋ ਪੰਜ ਚਾਰ ਪੰਜ, ਜਿਹੜੇ ਵੀ ਕਮੈਂਟ ਸੋਹਣੇ ਸੋਹਣੇ ਕਰਦੇ, thank you so ਮੱਚ ਦਿਲ ਤੋਂ। ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਸਦਾ ਚੜ੍ਹਦੀ ਕਲਾ, ਸਾਰੇ ਹੀ YouTube family ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਪਾਂ ਹੀ ਸਾਰੇ ਇੱਕ ਦੂਜੇ ਦੀ ਸਪੋਰਟ ਨਾਲ ਅੱਗੇ ਵੱਧਦੇ। ਤੇ ਇੱਧਰ ਦੇਖੋ ਤੁਸੀਂ ਕੋਈ ਭੱਲਾ ਥੱਲੇ ਜੁੜਿਆ? ਕੋਈ ਵੀ ਬੋਲ ਥੱਲੇ ਨਹੀਂ ਜੁੜਿਆ ਗਾ ਉਹਦੇ ਨਾਲ। ਇੱਕ ਜਦੋਂ ਵੀ ਧਿਆਨ ਰੱਖਣਾ, ਜਦੋਂ ਵੀ ਆਪਾਂ ਪੈਨ ਦੇ ਵਿੱਚ ਇਹ ਪਾਉਣੇ, ਤੇਲ ਦੇ ਵਿੱਚ ਮਾੜਾ ਜਿਹਾ ਹੱਥ ਨੂੰ ਲਾ ਲਓ ਤੁਸੀਂ ਗਿੱਲਾ ਕਰਕੇ ਪਾਣੀ ਦਾ, ਹੱਥ ਗਿੱਲਾ ਕਰਕੇ ਪਾਣੀ ਦਾ ਉਹ ਕਰ ਲਓ ਤੇ ਉਹ ਹੋ ਜੂਗੇ, ਮੀਨਜ਼ ਨਾਲ ਨਹੀਂ ਚਿਪਕਦਾ ਹੱਥ ਦੇ, ਕਿਉਂਕਿ ਲੇਸ ਹੁੰਦੀ ਹੈ ਨਾ ਦਾਲ ਦੇ ਵਿੱਚ। ਤੇ ਆਪਾਂ ਕੋਈ ਵੀ ਹੋਰ ਚੀਜ਼ ਨਹੀਂ ਪਾਈ। ਦੇਖੋ ਤੁਸੀਂ ਕਿੰਨੇ ਸੋਹਣੇ ਬਣੇ ਫਲਫੀ ਫਲਫੀ। ਤੇ ਇਸ ਤਰ੍ਹਾਂ ਹੀ ਕਰਕੇ ਆਪਾਂ ਨੇ ਸਾਰੇ ਭੱਲੇ ਉਹ ਕਰ ਲਏ, ਫਰਾਈ ਕਰ ਲਏ। ਹਿੰਗ ਨਹੀਂ ਪਾਈ ਮੈਂ, ਬੱਚੇ ਕਹਿੰਦੇ ਸੀ ਹਿੰਗ ਨਹੀਂ ਪਾਉਣੀ ਗੀ, ਠੀਕ ਹੈ, ਕਿਉਂਕਿ ਜੇਕਰ ਆਪਾਂ ਹਿੰਗ ਤੇਲ ਦੇ ਵਿੱਚ ਫਰਾਈ ਕਰਦੇ ਹਾਂ। ਤੇ ਇੱਧਰ ਆਪਣੇ ਭੱਲੇ ਦੇਖੋ ਤੁਸੀਂ, ਥੋੜ੍ਹੀ ਜਿਹੀ ਦਾਲ ਤੋਂ ਤੇ 30-40 ਪੀਸ ਬਣ ਗਏ। ਤੇ ਇੱਧਰ ਆਪਾਂ ਨੇ ਠੰਡਾ ਪਾਣੀ ਲੈ ਲਿਆ ਸੀਗਾ ਮੈਂ, ਤੇ ਇਹਦੇ ਵਿੱਚ ਮੈਂ ਨਮਕ ਪਾਉਣੀ ਆ। ਇਹਦੇ ਵਿੱਚ ਵੀ ਮੈਂ ਹਿੰਗ ਨਹੀਂ ਪਾਈ, ਅਗਰ ਤੁਸੀਂ ਪਾਉਣੀ ਤੇ ਪਾ ਸਕਦੇ। ਮਾੜਾ ਜਿਹਾ ਮੈਂ ਇੱਕ ਪਿੰਚ ਦੇ ਲਾਇਕ ਮੈਂ ਉਹ ਪਾਇਆ ਚਿਲੀ ਪਾਊਡਰ ਤੇ ਨਮਕ ਪਾਇਆ, ਕਿਉਂਕਿ ਆਪਾਂ ਹੁਣ ਇਹਨਾਂ ਨੂੰ ਡੀਪ ਕਰਕੇ ਰੱਖਾਂਗੇ ਪਾਣੀ ਦੇ ਵਿੱਚ। ਠੀਕ ਹੈ, 40 ਦੇ ਨੇੜੇ ਤੇੜੇ ਪੀਸ ਬਣ ਗਏ, ਜ਼ਿਆਦਾ ਹੀ ਹੋਣਗੇ, ਹੈ ਨਾ। ਤੇ ਦੇਖੋ ਤੁਸੀਂ, ਇਹ ਬਹੁਤ ਜ਼ਿਆਦਾ ਵਧੀਆ ਬਣੇ ਹੈਗੇ। ਕੋਈ ਵੀ ਭੱਲਾ ਪੈਨ ਨਾਲ ਨਹੀਂ ਜੁੜਿਆ, ਕੋਈ ਵੀ ਇਹ ਟੁੱਟਿਆ ਨਹੀਂ, ਨਾ ਹੀ ਇਹ ਪਾਣੀ 'ਚ ਪਾਉਣ ਨਾਲ ਟੁੱਟਣਗੇ। ਅਗਰ ਆਪਾਂ ਬੇਕਿੰਗ ਪਾਊਡਰ, ਸੋਡਾ ਪਾਉਂਦੇ ਹਾਂ ਕੁਛ ਵੀ, ਤੇ ਨਾਲੇ ਤਾਂ ਆਪਣੀ ਸਿਹਤ ਨੂੰ ਨੁਕਸਾਨਦਾਇਕ ਆ ਚੀਜ਼ਾਂ ਇਹ, ਠੀਕ ਹੈ। ਆਪਾਂ ਕਿਹੜੇ ਸੇਲ ਕਰਨੇ ਹੁੰਦੇ ਆ, ਜਦੋਂ ਆਪਾਂ ਘਰੇ ਬਣਾਉਂਦੇ ਹਾਂ ਤੇ ਇਹੋ ਜਿਹੀਆਂ ਚੀਜ਼ਾਂ ਨਾ ਹੀ ਯੂਜ਼ ਕਰਿਆ ਕਰੋ ਤੇ ਚੰਗੀ ਗੱਲ। ਇੱਧਰ ਆਪਾਂ ਨੇ ਦਹੀਂ ਲੈ ਲਿਆ ਸੀਗਾ, ਘਰ ਦਾ ਫਰੈਸ਼ ਦਹੀਂ ਹੈਗਾ। ਤੇ ਪਹਿਲਾਂ ਮੈਂ ਇੰਨਾ ਕੁ ਹੀ ਲਿਆ ਹੈ, ਅਗਰ ਇਹਨਾਂ ਵਿੱਚੋਂ ਅੱਧੇ ਕੁ ਖਾਂਦੇ, ਅੱਧੇ ਕੁ ਖਾਂਦੇ ਨਹੀਂ। ਤੇ ਹੁਣ ਆਪਾਂ ਨੇ ਦਹੀਂ ਦੇ ਵਿੱਚ ਮਾੜੀ ਜਿਹੀ ਮਿੱਠੇ ਵਾਸਤੇ ਸ਼ੂਗਰ ਪਾ ਲਈ ਆ। ਉਹ ਮੇਰੇ ਕੋਲੇ ਸ਼ੂਗਰ ਪਾਊਡਰ ਪਿਆ ਸੀਗਾ ਪਹਿਲਾਂ ਹੀ। ਮੈਂ ਇਹੋ ਜਿਹੀਆਂ ਚੀਜ਼ਾਂ ਨਾ ਘਰੇ ਪਾਊਡਰ ਪੂਡਰ ਸ਼ੂਗਰ ਦਾ ਤਿਆਰ ਕਰਕੇ ਰੱਖਦੀ ਹਾਂ, ਕਿਉਂ ਅਸੀਂ ਵੀ ਬਹੁਤ ਇਹ ਚੀਜ਼ਾਂ ਲਾਈਕ ਕਰਦੇ ਆ। ਤੇ ਦੇਖੋ ਤੁਸੀਂ, ਮੈਂ ਜ਼ਿਆਦਾ ਵੱਡੇ ਵੱਡੇ ਭੱਲੇ ਨਹੀਂ ਬਣਾਏ, ਫਲਫੀ ਜਿਹੇ ਬਣੇ, ਨਿੱਕੇ ਨਿੱਕੇ ਆ ਤੇ ਉਹ ਨਹੀਂ ਗੇ। ਤੇ ਕੋਲੇ ਆਪਾਂ ਨੇ ਕੁਛ ਖੀਰਾ ਤੇ ਪਿਆਜ਼ ਆਪਾਂ ਨੇ ਚੌਪ ਕਰਕੇ ਰੱਖ ਲਿਆ ਸੀਗਾ। ਤੇ ਇੱਧਰ ਉਹ ਉਹਨਾਂ ਦੀ ਕੋਈ ਕਹਿੰਦਾ ਮੈਨੂੰ ਤਾਂ ਪਾਪੜੀ ਚਾਹੀਦੀ ਆ ਮਾਮੀ ਨਾਲ, ਕੋਈ ਕਹਿੰਦਾ ਭੂਆ ਮੈਨੂੰ ਤਾਂ ਭੁਜੀਆ ਚਾਹੀਦਾ, ਕੋਈ ਕੁਛ ਕਹਿੰਦੇ। ਆਪਾਂ ਪਹਿਲਾਂ ਇਹਦੇ ਨਾਲ ਦਹੀਂ ਪਾਵਾਂਗੇ ਇਹਦੇ 'ਤੇ। ਥੋੜ੍ਹੇ ਜਿਹੇ ਆਪਾਂ ਖੀਰੇ ਤੇ ਪਿਆਜ਼ ਮਿਕਸ ਕਰ ਲਏ ਸੀ ਮੈਂ, ਟਮਾਟਰ ਨਹੀਂ ਪਾਇਆ ਗਾ, ਕਹਿੰਦੇ ਟਮਾਟਰ ਨਹੀਂ ਖਾਣਾ। ਚਲੋ ਬੱਚਿਆਂ ਦੀ ਖੁਸ਼ੀ ਤੇ ਆਪਣੀ ਖੁਸ਼ੀ ਹੈਗੀ। ਤੇ ਇੱਧਰ ਆਪਾਂ ਸੌਸ ਪਾਵਾਂਗੇ।
ਇਹ ਸੌਸ ਘਰ ਦੀ ਬਣੀ ਹੋਈ ਹੈ, ਖੱਟੀ ਮਿੱਠੀ ਸੌਸ, ਠੀਕ ਹੈ, ਗੁੜ ਦੀ ਤੇ ਇਮਲੀ ਦੀ। ਇੱਧਰ ਆਪਾਂ ਗਰੀਨ ਚਟਨੀ, ਗਰੀਨ ਚਟਨੀ ਦੀ ਰੈਸਪੀ ਤਾਂ ਮੈਂ ਅੱਗੇ ਇੱਕ ਦਿਨ ਵਿੱਚ ਸ਼ੇਅਰ ਕਰ ਚੁੱਕੀ ਸੀਗੀ। ਤੇ ਹੁਣ ਕੀ ਆ, ਹੁਣ ਕਹਿੰਦੇ ਸਾਨੂੰ ਨਾਲ ਇੱਕ ਮੇਰਾ ਭਤੀਜਾ ਅਭਿਜੋਤ ਹੈ, ਕਹਿੰਦਾ ਵੀ ਮੈਨੂੰ ਪਾਪੜੀ ਚਾਹੀਦੀ ਆ ਨਾਲ। ਪਾਪੜ ਪਏ ਸੀ, ਮੈਂ ਪਾਪੜ ਹੀ ਰੱਖ ਦਿੱਤੇ। ਇੱਧਰ ਭੁਜੀਆ ਸੀ, ਭੁਜੀਆ ਉਹ ਕਰ ਦਿੱਤਾ। ਤੇ ਮੇਰੀ ਆਦਤ, ਮੈਂ ਪਹਿਲਾਂ ਕੋਈ ਵੀ ਚੀਜ਼ ਬਣਾਉਂਦੀ, ਪਹਿਲਾਂ ਬਾਬਾ ਜੀ ਨੂੰ ਭੋਗ ਲਵਾਉਂਦੀ। ਪਹਿਲਾਂ ਅਸੀਂ ਬਾਬਾ ਜੀ ਦੇ ਮੈਂ ਬਣਾ ਕੇ ਵੱਖਰੇ ਰੱਖੇ, ਇਹ ਮੈਂ ਸਜਾਵਟ ਲਈ ਉਹ ਕਰਦੀ ਆਂਗੀ। ਬਾਬਾ ਜੀ ਦੇ ਡਿਫਰੈਂਟ ਭਾਂਡੇ ਹੁੰਦੇ ਹੈਗੇ। ਤੇ ਇੱਧਰ ਮੈਂ ਚਿਲੀ ਫਲੈਕਸ ਮਾੜੀ ਜਿਹੀ ਪਾਈ ਹੈਗੀ, ਇਹ ਅਭਿਜੋਤ ਦੀ ਫਰਮਾਇਸ਼ ਆ। ਉਹ ਕਹਿੰਦੀਆਂ ਅਸੀਂ ਆਪੇ ਹੀ ਮਾਮੀ ਜੀ ਉਹ ਕਰਾਂਗੇ। ਇੱਧਰ ਮੈਂ ਗਰੀਨ ਸੌਸ ਥੋੜ੍ਹੀ ਜਿਹੀ ਹੋਰ ਪਾਤੀ, ਕਿਉਂ ਜ਼ਿਆਦੀਆਂ ਮਿਰਚਾਂ ਨਹੀਂ ਮੈਂ ਯੂਸ ਕੀਤੀਆਂ, because ਬੱਚਿਆਂ ਨੇ ਖਾਣੀਆਂ, ਇਹ ਸਾਰੇ ਮਿਰਚਾਂ ਘੱਟ ਖਾਂਦੇ ਆ। ਚਲੋ ਆਪਾਂ ਵੀ ਬੱਚਿਆਂ ਦੇ ਨਾਲ ਉਹ ਓਨੇ ਦਿਨ ਕਰ ਲੈਂਦੇ, ਖਾਂਦੇ ਤਾਂ ਅਸੀਂ ਵੀ ਘੱਟ ਹੀ ਆ, ਜ਼ਿਆਦੀਆਂ ਨਹੀਂ ਖਾਂਦੇ। ਤੇ ਅਗਰ ਤੁਸੀਂ ਟਰਾਈ ਕੀਤਾ ਤੇ ਜ਼ਰੂਰ ਮੈਸੇਜ ਕਰਕੇ ਦੱਸਿਓ। ਤੇ ਆਪਾਂ ਨੇ ਖੀਰੇ ਕੁਛ ਨਾਲ, ਉਹ ਕਹਿੰਦਾ ਮੈਨੂੰ ਉਵੇਂ ਵੀ ਖੀਰੇ ਚਾਹੀਦੇ, ਪਿਆਜ਼ ਵੀ ਉਵੇਂ ਚਾਹੀਦਾ। ਤੇ ਉਹ ਸੀਗਾ ਬਣਾਏ, ਬਣਨ 'ਤੇ ਤਾਂ 20 ਕੁ ਮਿੰਟ ਹੀ ਲੱਗੇ, ਕਿਉਂਕਿ ਦਾਲ ਮੈਂ ਸਵੇਰ ਦੀ ਭਿਉਂ ਕੇ ਰੱਖੀ ਹੋਈ ਸੀ। ਤੇ ਉਹ ਸੀ ਬਸ ਗ੍ਰੈਂਡ ਕਰਨ 'ਤੇ ਲੱਗਿਆ, ਫਰਾਈ ਕਰਨ 'ਤੇ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਗਾ। ਤੇ ਦੇਖੋ ਤੁਸੀਂ ਕਿੰਨੇ ਸੋਹਣੇ ਬਣ ਗਏ ਆ। ਅਗਰ ਤੁਸੀਂ ਵੀ ਬੱਚਿਆਂ ਨੂੰ ਖੁਸ਼ ਰੱਖਣਾ ਚਾਹੁੰਦੇ ਆ, ਆਪਣੀ ਫੈਮਿਲੀ ਨੂੰ ਖੁਸ਼ ਰੱਖਣਾ ਚਾਹੁੰਦੇ ਆ, ਤੇ ਆਪਾਂ ਨੂੰ ਆਪਣੇ ਘਰ ਵਿੱਚ ਹੁਣ ਥੋੜ੍ਹੀ ਜਿਹੀ ਉੱਤੇ ਚਿਲੀ ਪਾਊਡਰ ਪਾ ਦਿੱਤਾ ਤੇ ਚਾਟ ਮਸਾਲਾ ਨਹੀਂ ਇਹਨਾਂ ਨੇ ਪਵਾਇਆ ਗਾ। ਅਗਰ ਤੁਸੀਂ ਪਾਉਣਾ ਤੇ ਪਾ ਸਕਦੇ ਆ। ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।